ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਇੱਕ ਸੂਇਆ ਸਵਾਇਆ ਜੀ ਤੇ ਇੱਕ ਗੱਭਣ ਆ ਤੇ ਇੱਕ ਤੋਕੜ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਵੀਰੇ, ਜੇ ਸੂਇਆ ਸਵਾਇਆ ਨਗ ਆ ਤਾਂ ਆਪਦੇ ਚੋ ਕੇ ਲੈ ਜਾਓ ਤੇ ਜੇ ਗੱਭਣ ਨਗ ਆ ਤਾਂ ਆਪਦਾ ਪਾਸ ਕਰਕੇ ਲੈ ਜਾਓ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮੁੱਲ ਛੋਟੇ ਛੋਟੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਜਰ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ।
7888575804।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂਜੀ ਬਰਾੜਾ, ਤਿੰਨ ਨਗ ਆ, ਇੱਕ ਗੱਬਣ, ਇੱਕ ਤਾਜ਼ੀ ਸੂਈ ਆ ਜਮਾਂ ਹੀ, ਠੀਕ ਆ, ਇੱਕ ਤੋਕੜ।
ਇੱਕ ਤੋਕੜ। ਸੂਈ ਤੋਂ ਸ਼ੁਰੂ ਕਰਦੇ ਆਂ ਜੀ।
ਸੂਈ ਤੋਂ ਕਰ ਲਈ।
ਸੂਆ ਕਿੰਨਵਾਂ ਜੀ?
ਤੇ ਬਾਈ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਬਾਈ ਹੋ ਗਿਆ ਮੰਨ ਕੇ ਚੱਲ ਜੇਰ ਪਈ ਆ, ਠੀਕ ਆ, ਆਪਾਂ ਤੇਰੇ ਆਉਂਦੇ ਅੱਗੇ ਅੱਗੇ ਜੇਰ ਪਈ ਆ 10-15 ਮਿੰਟ ਪਹਿਲਾਂ ਹੀ।
ਹੂੰ ਹੂੰ ਠੀਕ ਹੈ। ਬੱਚਾ ਕੀ ਦਿੱਤਾ ਜੀ?
ਤੜਕੇ ਸੂਈ ਆ, ਵੱਛੀ ਮਗਰ ਆ ਬਾਈ।
ਵੱਛੀ ਜਰਸੀ ਦੀ ਸੋਹਣੀ ਆ ਹਨਾ?
ਹਾਂ, ਵੱਛੀ ਚੰਗੀ ਸੋਹਣੀ ਆ।
ਕਿੰਨਾ ਕੁ ਕੱਢਿਆ ਬੋਲਾ ਜੀ?
ਬੋਲਾ ਕੱਢਿਆ ਵੀ 2 ਕਿਲੋ, ਐਵੇਂ ਮੈਂ ਤੈਨੂੰ ਕਹਿੰਦਾ 5 ਕਿਲੋ ਕੱਢਿਆ ਉਹਦਾ ਕੋਈ ਫਾਇਦਾ ਨਹੀਂ ਬਰੜਾ, ਐਵੇਂ ਝੂਠ ਮਾਰੀ ਜਾਵਾਂ ਮੈਂ।
ਉਹਦਾ ਫਾਇਦਾ ਨਹੀਂ ਜੀ, ਸਹੀ। ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਬਈ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਪਾ ਦਿੰਦੀ 12-13 ਕਿਲੋ, ਬਾਕੀ ਕੋਈ ਸੇਵਾ ਤੇ ਆ ਬਾਈ ਯਾਰ।
ਸੈਂਗਾ ਮਾਰਦੀ ਮੂਰਦੀ ਦਾ ਨੇ?
ਜਮਾਂ ਹੀ ਨਹੀਂ ਬਾਈ, ਸੀਲ ਠੰਡੀ ਬੜੀ ਹੈ ਯਾਰ, ਬੜਾ ਮੈਂ ਹੀ ਆ ਗਾਂ ਕਰਦੀ ਪੂਰੀ ਚੰਗੀ ਖਾ ਦਿੰਦਾ।
ਮੋਟਾ ਥਣ ਆ ਜੀ, ਤੋੜ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਆ ਜੀ, ਮਾਰਨਿੰਗ ਸੂਈ ਆ, ਵੱਛੀ ਬੜੀ ਚੰਗੀ ਆ ਜਿਹਨੂੰ ਇਹਨੇ ਜਨਮ ਦਿੱਤਾ ਜੀ।
ਤਾਜੀ ਸੂਈ ਸੂੰਦੀ ਦੀ ਵੀਡੀਓ ਸਾਰੇ ਕਾਹੇ ਦੀ ਕੋਲੇ ਆਪਣੇ ਕੋਲ।
ਜੇਰ ਕੰਪਲੀਟ ਆ ਜੀ। 2-2.5 ਕਿਲੋ ਬਾਈ ਦੱਸਦਾ ਆਪਾਂ ਬੌਲੀ ਕੱਢੀ ਆ। ਤੇ ਜੇ ਆਪਾਂ ਹਾਈਟ ਦੀ ਗੱਲ ਕਰਕੇ ਤਾਂ ਵੀਰੇ ਨਾਰਮਲ ਜੀ ਹਾਈਟ ਆ, ਕੋਈ ਐਵੇਂ ਬਾਹਲੀ ਵੱਡੀ ਨਾ ਮੰਨ ਕੇ ਆਜੇ, ਚਾਹੇ ਛੋਟੀ ਮੰਨ ਕੇ ਆਜੇ, ਪਰ ਛੋਟੀ ਇੱਕ ਤਾਂ ਬਾਹਲੀ ਛੋਟੀ ਹੁੰਦੀ ਹੈ ਜੀ, ਇਹ ਨਾਰਮਲ ਜੀ ਮੇਰੇ ਹਿਸਾਬ ਨਾਲ ਦਰਮਿਆਨੇ ਜਿਹਾ ਸਾਈਜ਼ ਆ।
ਹਾਂ, ਚੱਲਣਾ ਮੇਲ ਜਾ। ਹਾਂਜੀ,
12-13 ਕਿਲੋ ਦੁੱਧ ਕਹਿੰਦਾ ਵੀ ਕੀ ਆ, ਬਾਕੀ ਜਿਹੜਾ ਦੁੱਧ ਦੇਊਗੀ ਵੀਰੇ ਮੱਝਾਂ ਵਰਗਾ ਦੇਊਗੀ।
ਥਣ ਲੇਵਾ ਚੰਗਾ ਗਾਣੂ, ਬਾਕੀ ਨਾ ਭੱਜੇ ਬਰੜਾ ਨਾ ਰੱਸੇ,
ਤੇ ਨਿਆਣਿਆਂ ਦੀ ਲੋੜ ਹੁੰਦੀ ਕਿ ਨਹੀਂ?
ਨਿਆਣਾ ਪਾਲੇ ਬਾਈ।
ਠੀਕ ਆ, ਚੰਗਾ ਹੀ ਹੁੰਦਾ ਨਿਆਣਾ।
ਇੱਕ ਗੱਲ ਆ ਯਾਰ, ਨਹੀਂ ਕ੍ਰਾਸ ਦਾ ਬੱਚੇ ਦਾ ਬਾਹਲਾ ਕਰਦੀ ਆ ਕਰਮਾਂ ਵਾਲੀ ਯਾਰ, ਬੱਚੇ ਬੁੱਚੇ ਦਾ ਇੰਨਾ ਕਰਦੀ ਵੀ ਨਹੀਂ,
ਹੂੰ ਹੂੰ ਠੀਕ ਆ, ਚਲੋ ਫਾਇਦਾ ਹੀ ਆ ਵੀਰੇ। ਬੱਚਾ ਤੁਹਾਨੂੰ ਦਿਖਾ ਦਿੰਦੇ।
ਨਹੀਂ ਤਾਂ ਹੱਥੋਂ ਛੋੜ ਛੋੜ ਭੱਜਦੀਆਂ ਗਾਈਆਂ।
ਠੀਕ ਆ, ਸਹੀ ਗੱਲ ਆ।
ਹਾਂ,
ਪੂਰਾ ਟੌਪ ਦਾ ਥਣ ਆ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਹੈ ਜੀ।
ਪੂਰੀ ਚੰਗੀ ਆ ਯਾਰ ਗਾਂ।
ਮੱਝਾਂ ਵਰਗਾ ਥਣ ਆ ਤੇ ਮੱਝਾਂ ਵਰਗਾ ਹੀ ਇਹਦਾ ਦੁੱਧ ਹੋਣਾ ਹਨਾ ਬਾਈ।
ਹਾਂ ਬਾਈ,
ਜਾਇਜ਼ ਡਿਮਾਂਡ ਕਰਨੀ ਆ, ਵੱਛੀਆਂ ਵਾਲਾ ਮੁੱਲ ਜਿਹੜੇ ਲੈਣੇ ਆ, ਕਿਉਂਕਿ ਨਗ ਨਾਲ ਇੱਕ ਫ੍ਰੀ ਆ।
ਜਿਹੜਾ ਮੁੱਲ ਕਰ ਲੈਨੇ ਆ, ਮੁੜ ਕੇ ਅਗਲਾ ਕਹਿ ਦਿੰਦਾ ਯਾਰ ਬਾਈ ਕੋਈ ਮਾਣ ਤਾਣ, ਮਾਣ ਤਾਣ ਉਹਨਾਂ ਕੀ ਹੋਊਗਾ,
ਮਾਨ ਤਾਨ ਰਹਿਣ ਦੇ ਤੂੰ, ਰਹਿਣ ਦੇ।
ਮਾਣ ਤਾਣ ਰਹਿੰਦੇ ਆ। 30,000 ਦੀ ਦੇਣੀ ਆ ਮੁੱਲ, 35 ਕਰਾਲਾ ਬਰੜਾ, ਚਾਹੇ ਕਰਾਲਾ 32, ਠੀਕ ਆ, ਨਾ ਲਾਵੇ ਯਾਰ।
28 ਵਾਲਾ ਫੋਨ ਨਾ ਲਾਵੇ। ਠੀਕ ਆ, ਇੱਕ ਜੀ ਨਿਬੇੜ।
ਬੈਠ ਤਾਂ ਵੇਖ ਯਾਰ ਬਾਈ ਯਾਰ, ਬੁਲਬੁਲ ਦਾ ਬੱਚਾ ਹੀ ਆ,
30,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਬੱਚਾ ਵੀ ਮਗਰ ਵੱਛੀ ਮਿਲ ਜਾਣੀ ਆ, ਇੱਕ ਨਗ ਨਾ ਇੱਕ ਨਗ ਫ੍ਰੀ ਮਿਲਣਾ ਤੁਹਾਨੂੰ।
ਵੇਖ ਤਾਂ ਸਹੀ, ਜਮਾ ਤਾਜੀ ਜੇਰ ਆ ਪਈ ਯਾਰ ਹਜੇ।
ਜੇ ਰਾਹ ਪਈ ਹੈ ਜੀ, ਬਾਕੀ ਬੌਲੇ ਜਾ ਊਂ ਹੀ ਪਤਾ ਲੱਗ ਗਿਆ ਨਾ ਵੀਰੇ।
ਹਾਂ ਹਾਂ, ਜਮਾ ਓਕੇ ਵੀਰੇ।
ਥਣਾਂ ਦਾ ਭੂਰ ਛਿੱਟਾ ਗਰੰਟੀ ਗਰੰਟੀ ਆ। ਤੇ ਆਹ ਤੋਹਫਾ ਕਿੱਥੋਂ ਗਰਮੀਆਂ ਵਾਲਾ ਲਿਆ ਆ?
ਉਹ ਬਾਈ ਐਂ ਮਿਲ ਗਿਆ ਵੀ ਪਿੰਡਾਂ 'ਚ ਪਰੋ ਫਿਰ ਫਰਿੱਜ ਬੜੀ ਠੰਡੀ ਕਰਮਾਂ ਵਾਲੀ, ਜਿਵੇਂ ਮਰਜੀ ਹੇਠ ਉੱਤੇ ਨੰਗੀ ਚੱਲ, ਝੂਟੀ ਚੱਲ।
ਗਰਮੀਆਂ ਦਾ ਤੋਹਫਾ ਫਰਿੱਜ ਹੀ ਹੈ ਨਾ ਗਰਮੀਆਂ ਵਾਲੇ। ਅੱਛਾ, ਝੂਟੀ ਚੱਲ। ਠੀਕ ਆ। ਸੂਆ ਕਿੰਨਵਾਂ ਜੀ ਇਹਦਾ?
ਤੇ ਬਾਈ ਦੂਜਾ ਸੂਆ ਪਿਓਰ ਬਰਾੜਾ, ਤੇ ਲੈਂਦੀ ਆ ਕੋਈ ਹਫਤਾ
ਸਮਾਂ ਕਿੰਨਾ ਲੈਂਦੀ ਹੈ ਜੀ? ਹਫਤਾ ਖੁੱਲਾ ਹੀ ਲੈ ਜਾਓ।
ਖੁੱਲਾ ਲੈ ਜੂਗੀ, ਜਮਾ ਓਕੇ।
ਥਣਾਂ ਦੀ ਗਰੰਟੀ ਆ।
ਥਣ ਤਾਂ ਕਰਮ ਵਾਲੀ ਨੂੰ ਲੱਗਾ ਦਾ ਵੇਖ
ਮੋਟਾ ਥਣ ਲੱਗਿਆ ਵਾ ਪੂਰਾ।
ਪੂਰਾ।
ਠੀਕ ਆ।
ਇਹ ਵੀ ਦੇਣੀ ਵੱਛੀਆਂ ਵਾਲੇ ਰੇਟ ਹੀ ਆ।
ਹਾਈਟ ਇਹ ਵੀ ਰਹਿ ਗਿਆ ਰਹਿ ਗਿਆ।
ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ।
ਕੱਦ ਇਹਦਾ ਵੀ ਵੀਰੇ ਇੱਕੋ ਜਿਹਾ ਹੀ ਆ ਤਿੰਨੇ ਵਹਿੜਾਂ ਦਾ, ਮੈਂ ਪਹਿਲਾਂ ਦੱਸ ਦਿੰਦਾ, ਕੋਈ ਐਵੇਂ ਵੱਡੀ ਮੰਨ ਕੇ ਨਾ ਆਵੇ, ਸਪੈਸ਼ਲ ਬੇਨਤੀ ਆ।
ਹਾਂ ਹਾਂ ਹਾਂ
ਪਰ ਜਿਹੜਾ ਇਹ ਲੈ ਗਿਆ ਗਰਮੀ ਗਰਮੀ ਨਜ਼ਾਰੇ ਦੇ ਦੂ, ਸਿਆਲਾਂ 'ਚ ਵੀ ਨਜ਼ਾਰੇ ਦੇਊ, ਗਰਮੀ 'ਚ ਵੀ ਨਜ਼ਾਰੇ ਦੇਊਗੇ।
ਹਾਂ, ਮੰਨ ਲਾ ਵੀ ਲੈ ਗਿਆ, ਨਜ਼ਾਰੇ ਦੇਊ।
ਕਿਉਂਕਿ
ਹਾਂ, ਬਾਕੀ ਥਣ ਲੇਵਾ ਕਰਮ ਵਾਲੀ ਨੇ ਅਜੇ ਹੋਰ ਕੱਢਣਾ।
ਦੁੱਧ ਇਹਦਾ ਮੱਝਾਂ ਵਰਗਾ ਹੁੰਦਾ। ਤੇ ਜਿਹੜੀ ਮੇਨ ਗੱਲ ਆ ਬਈ ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂਗਾ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਬਰਾੜਾ ਯਾਰ ਆ ਲੈ, ਇੱਥੇ ਛੱਡਤੀ ਨਹੀਂ ਕ੍ਰੋਸ ਗਾਂ ਕਿੱਥੇ ਛੱਡਦੀ ਆ। ਲੈ ਯਾਰ ਜਿਵੇਂ ਮਰਜ਼ੀ ਭੱਜਾ ਫਿਰ, ਜਿਵੇਂ ਮਰਜ਼ੀ ਲੈ।
ਲੈ ਠੀਕ ਆ,
ਇਹ ਤਾਂ ਓਪਰੇ ਤੋਂ ਆ ਕੇ ਪਸ਼ੂ ਕਰਦਾ ਹੀ ਆ ਮਾੜਾ ਮੋਟਾ, ਜਮਾ ਹੀ ਨਹੀਂ ਇਹਨੂੰ।
ਕਰਦਾ ਹੀ ਆ ਜੀ, ਸਹੀ ਗੱਲ ਆ ਜੀ। ਭਾਅ ਵੱਛੀਆਂ ਵਾਲਾ ਦੇ ਦੇਣਾ ਇਹਦਾ ਵੀ।
ਬਰਾੜਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲੇ, ਇਹ ਚੋਂ 30 ਚੋਂ 1000 ਛੱਡ ਦਿਆਂਗੇ ਯਾਰ।
29,000 ਦੀ।
ਹਾਂ,
ਠੀਕ ਆ, ਜੋੜਾ ਲੈ ਜੇ ਆ ਜਾ, ਸਾ ਬਣਦਾ ਇੱਕ ਘੱਟ ਨਾ 59,000 ਦਾ ਜੋੜਾ ਬਣਦਾ, ਕਿੰਨੇ ਦਾ ਦੇਂਗਾ ਜਾਇਜ਼?
ਮਾਣ ਤਾਣ ਕਰ ਦਿਆਂਗੇ ਕੋਈ ਬਾਹਲਾ ਨਹੀਂ, ਚੱਲ ਯਾਰ ਹੋਰ ਛੱਡ ਦਿਆਂਗੇ।
ਇੱਥੇ ਰੱਖ, 58 ਦਾ ਦੇ ਦਾਂਗੇ ਹੈ, ਪਰ ਕੱਲੀ ਕੱਲੀ ਤੇ ਨਾ ਕੋਈ ਕਵੇ ਵੀਰ।
ਹਾਂ, ਕੱਲੀ ਦੇਣਾ ਬਾਈ।
ਠੀਕ ਆ, ਜੋੜਾ ਲੈ ਜੂ 58 ਦਾ ਦੇ ਦਾਂਗੇ, ਜਾਇਜ਼ ਡਿਮਾਂਡ ਆ ਬਾਈ ਦੀ ਜਮਾ।
ਹਾਂ, ਐਵੇਂ ਆਪਾਂ ਕਹੀਏ ਯਾਰ ਆਹ ਲੈਣਾ ਆਹ ਲੈਣਾ,
ਇਹ 29,000 ਦੀ ਇੱਕ ਨੰਬਰ, 30,000 ਦੀ, 30 ਨਾਲ ਤੋਹਫਾ ਵਾਲਾ ਚੰਗਾ ਮਿਲ ਜਾਣਾ, ਬੱਚਾ ਮਗਰ ਵੱਛੀ ਮਿਲ ਜਾਣੀ ਆ ਤੁਹਾਨੂੰ।
ਹਜੇ ਜਮਾਂ ਹੀ ਤਾਜੀ ਸੂਈ ਹੈ।
ਤੇ ਜਿਹੜਾ ਨਗ ਆ ਗਿਆ ਵੀਰੇ 3 ਨੰਬਰ ਤੋਕੜ ਵੈੜ ਜਰਸੀ, ਤਾਜੀ ਆਈ ਆ।
ਇਹ ਅੱਜ ਹੀ ਆਈ ਹੈ ਤੇਰੇ ਨਾਲ ਕੀ ਬੜਾ, ਹੁਣੇ ਹੀ ਆਈ ਹੈ ਬਸ।
ਅੱਛਾ, ਕਿੰਨਾ ਕੁ ਦੁੱਧ ਦੱਸਿਆ ਮਾਲਕ?
ਦੁੱਧ ਹੈਗਾ ਥੱਲੇ 7 ਕਿਲੋ ਮੰਨ ਕੇ ਲਈ ਆਪਾਂ, ਆਪਾਂ 6 ਕਿਲੋ ਮੰਨ ਕੇ ਦੇ ਦਿਆਂਗੇ।
ਥਣਾਂ ਦੀ ਗਾਰੰਟੀ ਆ, ਟੀਕਾ ਲੱਗਿਆ।
ਜਮਾ ਓਕੇ ਨਾ ਭੂਰ ਨਾ ਛਿੱਟਾ ਯਾਰ। ਠੀਕ ਆ ਬਾਈ, ਭਰਿਆ ਹੋਇਆ, 1 ਮਹੀਨਾ 10 ਦਿਨ ਹੋ ਗਏ, ਆਪਾਂ ਵਿਹਲੀ ਕਰਕੇ ਲਈ ਆ ਬਰਾੜਾ। ਇਹ ਆਈ ਉਹ ਜੇ ਘਰੋਂ ਹੀ ਆ।
ਠੀਕ ਆ, ਤੋਰ ਦੀ ਵੀਰੇ। ਅੱਛਾ, ਤਾਜੀ ਆਈ ਆ, ਹਜੇ ਮਾਲਕਾਂ ਦੇ ਘਰੇ ਚੋ ਕੇ ਲੈ ਕੇ ਆਇਆ।
ਹਾਂ, ਇਹਦਾ ਖੁਰਲੀ ਤੇ ਵੀ ਨਹੀਂ ਬੰਨੀ, ਇਹ ਤਾਂ ਖੁਰਲੀ ਤੇ ਵੀ ਨਹੀਂ ਬੰਨੀ, ਇਹਦਾ ਧਲਿਆਣਾ ਵੀ ਮਾਲਕਾਂ ਵਾਲਾ ਹੀ ਆ।
ਅੱਛਾ, ਖੋਰਨੀ ਤੇ ਵੀ ਨਹੀਂ ਬੰਨੀ। ਠੀਕ ਆ, ਇਹ ਤਾਂ ਤਾਜੀ ਆ ਗਈ ਹੁਣੇ ਹੀ ਵੀਰੇ।
ਹਾਂ,
ਦੁੱਧ 6 7 ਕਿਲੋ ਆ, ਤੁਸੀਂ 6 ਮੰਨ ਕੇ ਆ ਜਾਓ। ਜਰਸੀ ਬਲੈਕ ਕਲਰ ਦੀ ਆ ਜਾਂਦੀ, ਕਾਫੀ ਕਲਰ ਵਾਲੀ ਜਰਸੀ।
ਪਹਿਲਾਂ ਦੂਜੇ ਵਾਸਤੇ ਬਣੀ ਵੀ ਆ।
ਠੀਕ ਆ, ਦੂਜੇ ਵਾਸਤੇ 1 ਮਹੀਨਾ 10 ਦਿਨਾਂ ਦੀ ਇਹ ਆਈ ਹੋਈ ਵੀ ਆ, ਪਰ ਬਾਈ ਕਹਿੰਦਾ ਆਪਾਂ ਖਾਲੀ ਦੇਣੀ ਆ।
ਹਾਂ,
ਇਹ ਫਿਰ ਕੀ ਆਫਰ ਕਰੇਗਾ,
ਹੈ ਜਮਾ ਲੈਣ ਦੇ ਨਹੀਂ ਵੇਚ ਦਈਏ ਬਰਾੜਾ 22,000 ਦੀ ਯਾਰ।
ਕਿੰਨਾ ਆਫਰ? ਜਾਇਜ਼ ਜਾਇਜ਼ ਲੈਣ ਦੇਣ। ਨਾ ਯਾਰ, ਐ ਨਾ ਕਰ, ਧੱਕਾ ਨਾ ਕਰ,
ਹੈ ਚੱਲ 20 ਦੀ ਦੇ ਦੇ,
ਹਜੇ ਵੀ ਧੱਕਾ ਯਾਰ।
ਚੱਲ 18 ਹੀ ਦੇ ਦਿਆਂਗੇ ਬਰਾੜਾ ਜੀ।
ਮਾਣ ਤਾਂ 18 ਚ ਬਸ ਪੂਰਾ ਹੀ ਆ, ਹੁਣ ਨਹੀਂ ਹੈ।
ਬਸ ਮਾਂ ਤਾਂ ਨਹੀਂ ਕੋਈ ਯਾਰ, ਪੂਰਾ ਹੀ ਆ ਬਸ।
ਠੀਕ ਹੈ,
ਅੱਜ ਤਾਂ ਆਫਰ ਹੀ ਆ, ਆਪਣਾ ਵੀਡੀਓ ਚਲਾਉਣ ਵਾਲਾ ਕੰਮ ਹੀ ਆ।
ਠੀਕ ਆ, 18,000 ਦੀ ਬਾਈ ਕਹਿੰਦਾ ਦੇ ਦਾਂਗੇ, ਤੇ ਦੁੱਧ ਆਪਦਾ ਵੀਰੇ ਜੋਖ ਕੇ ਲੈ ਕੇ ਜਾਇਓ, ਮੇਰੀ ਸਪੈਸ਼ਲ ਬੇਨਤੀ ਹੈ ਜੀ।
ਹਾਂ, ਆਪਦੀ ਚੋ ਕੇ ਵੀ ਆਹ ਟਾਈਮ ਵਿਖਾ ਦੇ ਹਜੇ ਹੁਣੇ ਹੀ।
ਚੋਕ ਕੇ ਮਾਰਨਿੰਗ ਦੇ ਟਾਈਮ ਹੀ ਵੀਡੀਓ ਬਣਾ ਰਹੇ ਹੁਣੇ ਵੀਡੀਓ, ਬਾਕੀ ਚੈੱਕ ਕਰ ਸਕਦੇ ਹੋ ਜੀ।
ਠੀਕ ਆ ਨਾ ਬਾਈ, ਹੁਣੇ ਵੀਡੀਓ ਬਾਈ ਨਾਲੇ ਚੋ ਕੇ ਲੇਟ ਆਈ ਅੱਜ। ਠੰਡੀ ਸੀਲ ਬੜੀ ਆ ਲੈ, ਮੋਟਾ ਮੋਟਾ ਥਣ ਸਲੀ ਨੂੰ।
ਠੀਕ ਆ, ਸਹੀ ਗੱਲ ਹੈ ਜੀ। ਬਾਕੀ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।